Waheguru.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back to my YouTube channel. Hope ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹੈ ਜੀ ਸਾਡੇ Akhandpath ਦਾ ਡੇ ਟੂ। ਸਵੇਰ ਦੇ ਸਾਢੇ ਸੱਤ ਅੱਠ ਵੱਜ ਗਏ ਨੇਗੇ ਤੇ ਆਪਾਂ ਨਹਾ ਧੋ ਕੇ ਹੋ ਗਿਆ ਰੈਡੀ। ਹੁਣ ਆਪਾਂ ਚੱਲਦੇ ਹਾਂ ਉੱਪਰ, ਮੱਥਾ ਟੇਕਦੇ ਆਂਗੇ ਤੇ ਦੇਖਦੇ ਹਾਂ ਕੀ ਮਾਹੌਲ ਹੈਗਾ ਉੱਪਰ। ਤੇ ਉਸ ਤੋਂ ਬਾਅਦ ਜਿਹੜਾ ਅੱਜ ਦਾ ਵਲੌਗ ਹੈਗਾ ਉਹ ਅੰਨੂ, ਖੁਸ਼ੀ ਜਿਹੜਾ ਵੀ ਉੱਪਰ ਹੋਣਗੇ ਬਾਕੀ ਉਹ ਸ਼ੂਟ ਕਰਨਗੇ, ਕਿਉਂਕਿ ਆਪਾਂ ਜਾਣਾ ਆਫਿਸ। ਤੇ ਵਲੌਗ ਨਾਲ ਬਣੇ ਰਹੀਓ। I hope ਤੁਹਾਨੂੰ ਇਹ ਪਾਰਟ ਵਨ ਦੇਖ ਲਿਆ ਹੋਵੇਗਾ, ਇਹ ਪਾਰਟ ਟੂ ਹੈਗਾ, ਮਤਲਬ ਡੇ ਟੂ ਹੈਗਾ। ਤੇ ਇਹ ਤੋਂ ਬਾਅਦ ਆਪਾਂ ਡੇ ਥ੍ਰੀ ਵੀ ਦਿਖਾਵਾਂਗੇ ਜਦੋਂ ਆਪਾਂ ਸਮਾਪਤੀ ਕਰਾਂਗੇ Akhandpath ਦੀ। ਤੇ ਵਲੌਗ ਨਾਲ ਬਣੇ ਰਹੀਓ, ਇੰਜੋਏ ਕਰੋ ਵਲੌਗ ਨੂੰ ਤੇ ਲਾਸਟ ਤੱਕ ਦੇਖਿਓ। ਚਲੋ ਆਪਾਂ ਚੱਲਦੇ ਹਾਂ ਉੱਪਰ ਤੇ ਤੁਹਾਨੂੰ ਦਿਖਾਉਂਦੇ ਹਾਂ ਪੂਰਾ ਮਾਹੌਲ।
ਥਾਉ ਨਿਵਾਸੀ। ਹਉ ਤਨ ਬਲਿਹਾਰੀ ਜੋ ਸਾਚੇ ਲਾਗੇ, ਹਰ ਗੁਣ ਗਾਵੈ ਅਨਹਦ ਲਾਗੇ, ਸਾਚਾ ਸੁਖ ਸਦਨ ਸਦਾ ਅੰਤਰ।
ਹਾਂਜੀ, ਆਪਾਂ ਸਬਜ਼ੀਆਂ ਲੈ ਆਏ ਸੀਗੇ ਤੇ ਇੱਧਰ ਬਸ ਤਿਆਰੀ ਕਰ ਰਹੇ ਹੁਣ ਆਪਾਂ ਰੋਟੀ ਦੀ।
ਪੱਕਾ ਉਹ ਫਿਲਟਰ ਤਾਂ ਨਹੀਂ ਲਾਇਆ ਨੀ ਮੇਰੇ ਤੇ।
ਨਹੀਂ ਨਹੀਂ। ਦੇਖਦੀ ਆ ਕੇ।
ਸੱਪਾਂ ਦਾ ਘਰ ਤਾਂ ਪਹਿਲਾਂ ਸੀ, ਹੁਣ ਤਾਂ ਬਹੁਤ ਸਾਫ਼ ਕਰਤਾ।
ਹੁਣ ਤਾਂ ਇਹ ਸੱਪਾਂ ਦਾ ਹੀ ਆ, ਪਹਿਲਾਂ ਇਹ ਸਪੇਰਿਆਂ ਦਾ ਸੀ।
ਆ ਕਿਵੇਂ ਚੜੂ ਇਹ ਤੇ?
ਆਂਟੀ,
ਫੜ ਕੇ ਖੜ
ਹੋਰ ਵੀ ਨੀਚੇ ਲੈ ਕੇ ਆਏ ਨਾ ਬਾਲਾ।
ਹੁਣ ਤਾਂ ਇਹ ਸਪੇਰਿਆਂ ਦਾ ਘਰ ਆ, ਪਹਿਲਾਂ ਇਹ ਸੱਪਾਂ ਦਾ ਸੀ।
ਪਹਿਲਾਂ ਸੱਪਾਂ ਦਾ ਸੀ।
ਹਾਂ।
ਆ ਜਾ ਹੁੰਦਾ ਜੀ।
ਇਹ ਤਾਂ ਪਰਸੋਂ ਹੀ ਰੱਖੀਆਂ ਨੇ ਲੱਕੜਾਂ, ਸਾਰਾ ਧੋਇਆ ਸਾਫ਼ ਕੀਤਾ ਜਮਾ।
ਮੈਂ ਨਹੀਂ ਡਰਦੀ ਹੈਗੀ।
ਆ ਨਹੀਂ ਡਰਦੀ।
ਜਿਹੜੀ ਨਹੀਂ ਡਰਦੀ ਤਾਂ ਅਜੇ।
ਆ ਜਾਓ ਪਾਣੀ ਦੇ।
ਉਹ ਦੇਖ ਲਓ।
ਆ ਗਏ, ਦੇਖੀ ਪਾਣੀ। ਇਹ ਹਲਵਾਈ ਆ ਗਿਆ ਪੱਗ ਦੇਗੇ ਧੋਣ ਵਾਲਾ। ਦੂਜੀ ਖੋਲ ਕੇ ਦੇ।
ਮੈਨੂੰ ਲੱਗਦਾ ਇਹ ਬਾਲੀਆਂ ਹੋਈਆਂ ਲੱਕੜਾਂ ਹਜੇ ਸਲਾਹਾਂ 'ਚ ਵੇਸਟ ਹੋਣਗੀਆਂ।
ਮੈਂ ਤਾਂ ਐ ਕਹਿਨੀ ਆ ਇਹਦੇ ਚ ਪਹਿਲਾਂ ਆਪਾਂ ਸਬਜ਼ੀ ਨਾ ਧੋ ਲਗੇ ਇਹਦੇ ਚ।
ਤਾਂ ਖੱਬੇ ਹੱਥ ਵਾਲਾ ਹਲਵਾਈ
ਨਾ ਸੁਨੇਹਾ ਨਹੀਂ ਆਇਆ ਜਾਂਦਾ ਵੀ ਭਾਂਡੇ ਧੋਣ ਤੇਥੋਂ।
ਆ ਕੋਈ ਟਾਈਮ ਆ ਭਾਂਡੇ ਧੋਣ ਆਉਣ ਦਾ?
ਕੋਈ ਭਾਂਡੇ ਧੋਣ ਦਾ ਟਾਈਮ ਆ, ਪਤਾ ਨਹੀਂ
ਦੁਪਹਿਰਾ ਦੇਖ ਕਿੱਡਾ ਚੜਿਆ।
ਆਈ ਆ ਫਿਰ।
ਪ੍ਰੋਗਰਾਮ ਚੱਲਦਾ
ਹਾਂ,
ਕੰਮ ਵਾਲਾ ਵਧੀਆ ਨਹੀਂ ਲਿਆਈ।
ਵੀ ਘਰੋਂ ਪ੍ਰੋਗਰਾਮ ਚੱਲਦਾ।
ਕੰਮ ਵਾਲੀ ਨਹੀਂ ਵਧੀਆ ਆਈ ਆ, ਪੈਪ ਵਾਲੀ ਤਾਂ ਜਮੀ ਨਹੀਂ ਚੱਜਦੀ ਆਈ।
ਅੱਛਾ ਜੀ, ਹੋਰ ਹੁਣ ਇੱਧਰ ਪਾਣੀ ਦਾ ਸਿਸਟਮ ਨਹੀਂ ਸੀ ਭਾਈ, ਤਾਂ ਨਹੀਂ ਸੀ ਆਏ।
ਚੱਲ ਫਿਰ ਤੂੰ ਬੰਦਾ ਨਾਲ ਲੈ ਕੇ ਆਉਣਾ ਸੀ ਨਾ ਪੈਪ ਫੜਨ ਵਾਸਤੇ।
ਮੈਨੂੰ ਹਜੇ ਵੀ ਪਸੰਦ ਨਹੀਂ ਆਇਆ ਹੈਗਾ।
ਹਾਂ, ਆਹ ਕੋਈ ਪਾਣੀ ਆ ਰਿਹਾ ਲੈ ਦੱਸ।
ਮਾਂ ਆਸ਼ਾ ਛੱਡ ਦੇ, ਕੋਈ ਗੱਲ ਨੀ।
ਨਾ ਬੈਠਣ ਨੂੰ ਪੀੜੀ ਦਿੱਤੀ ਆ।
ਆਸ਼ਾ ਛੱਡ ਦੇ ਤੂੰ।
ਚੁੱਲ੍ਹੇ ਤੇ ਹੀ ਬਹਿ ਜਾ, ਆ ਜਾ
ਫਿਰ ਪਤਾ ਨੀ ਕਿੱਥੇ ਪਈਆਂ
ਆਹ ਪਈਆਂ ਸੀ ਦੋ ਤਾਂ ਇੱਥੇ।
ਜੀ।
ਫੇਰ
ਇਹਨੇ ਕਿਹਾ ਚੁੱਲ੍ਹੇ ਤੇ ਹੀ ਬਹਿ ਜਾ, ਆ ਜਾ।
ਆ ਥੱਲੇ ਥੱਲੇ ਵੀ ਇੱਧਰ ਪਲਾਸਟਿਕ ਦੀ ਦੇਖ, ਸੋਹਣਾ ਤਾਂ ਲੱਗੇ ਮਾੜਾ
ਪਹਿਲਾਂ ਆਪ ਬੈਠ ਕੇ ਦਿਖਾਓ।
ਆਲੇ ਪੰਚ, ਸਰਪੰਚ, ਮੈਂਬਰ ਉਹ ਸਾਡੇ
ਜਿਹਾ। ਚੈਂਬਰ
ਆ ਤਾਂ ਉਹੀ ਲਿਆਂਦੀ ਆ, ਗੱਲ ਸੱਚੀ ਆ।
ਆ ਲੈ ਤੇਰੇ ਸੂਟ ਨਾਲ ਦੀ ਪੀੜੀ।
ਇਹ ਮਾਸਟਰ ਆ ਬੈਠਾ ਜਿਹੜਾ ਕੁਰਸੀ ਤੇ।
ਆਲਾ ਤਾਂ ਬਾਲਾ ਮੂੰਹ ਉਤਰਿਆ ਪਿਆ ਵਿਚਾਰੀ ਦਾ।
ਹੁਣ ਹੁਣ ਮੁੰਡੇ ਕਾਸ ਵਾਸਤੇ ਵਿਆਹੇ ਆ, ਜੇ ਆਪ ਹੀ ਚੁੱਲ੍ਹੇ ਤੇ ਮਾਰਨੀਆਂ।
ਇੱਥੇ ਕਿਹੜਾ ਨੀ ਤੁਹਾਡੀਆਂ ਨੂੰਹਾਂ ਬੈਠੀਆਂ ਨੇ।
ਆ ਲਓ ਜੀ।
ਧੀਆਂ ਤਾਂ ਹੈਗੀਆਂ ਫਿਰ ਨੂੰਹਾਂ ਕੀ, ਜਦੋਂ ਨੂੰਹਾਂ ਨੀ ਚੁੱਲ੍ਹਿਆਂ 'ਚ ਵੜਦੀਆਂ, ਧੀਆਂ ਕਾਹਤੋਂ ਵੜਦੀਆਂ?
ਚਲੋ ਜੀ।
ਆ ਲੈ ਨਿੱਕੇ ਨਿੱਕੇ ਡੱਕੇ ਉਹ
ਧੀਆਂ ਨੂੰ ਤਾਂ ਬਾਲੀਆਂ, ਧੀਆਂ ਨੂੰ ਤਾਂ ਮਾਂ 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 ਬਾਲੀਆਂ ਪਿਆਰੀਆਂ ਹੁੰਦੀਆਂ।
ਆ ਲਓ।
ਲੈ।
ਮਾਵਾਂ ਤਾਂ ਧੀਆਂ ਨੂੰ ਵੀ ਨੀ ਕੰਮ ਕਰਨ ਦਿੰਦੀਆਂ ਹੁੰਦੀਆਂ।
ਹਾਂ, ਧੀਆਂ
ਹਾਂ।
ਮਾਵਾ ਕਿਹਾ ਸੀ। ਮਾਵਾਂ ਕਿਹਾ ਮੈਂ। ਕਹਿੰਦੀ ਹਾਂ।
ਮੈਂ ਤਾਂ ਕਰਨ ਨਹੀਂ ਦਿੱਤਾ ਫਿਰ ਕਿੱਦਾਂ ਦੀ ਹੋਣੀ।
ਆਂਟੀ, ਹੁਣ ਤਾਂ ਤੁਸੀਂ ਆਪਦੇ ਆਪ ਕਿਹਾ ਹਾਂ।
ਮਾਵਾਂ ਤਾਂ ਆ ਕੇ ਧੀ ਦੀ ਰਸੋਈ 'ਚ ਹੀ ਬੜੀਆਂ ਰਹਿੰਦੀਆਂ ਨੇ ਵੀ ਤੂੰ ਨੀ ਕੁਛ ਕਰਨਾ, ਮੈਂ ਕਰਦੀ।
ਹਾਂ।
ਤੇ ਕਰਦੀ ਤਾਂ ਹੈ ਮੈਂ ਜਿੰਨੇ ਜੋਗੀ ਹੈਗੀ ਆ ਬਈ।
ਆਏ ਮੇਰੇ ਰੱਬਾ।
ਉਮਰ ਵੀ ਦੇਖਦੇ ਆ ਵੀ ਮੇਰੀ ਮਾਂ ਦੀ ਉਮਰ ਕਿੱਡੀ ਹੋਈ ਪਈ ਹੈ। ਧੀਆਂ
ਗੱਲਾਂ ਤੋਂ ਤਾਂ ਲੱਗਦੀ ਨਹੀਂ ਤੂੰ ਵੱਡੀ ਉਮਰ ਦੀ।
ਤੈਨੂੰ ਨੀ ਲੱਗਦੀ
ਮੜੀਕੀ ਤਾਂ ਸਾਡੇ ਪੰਦਰਾਂ ਪੰਦਰਾਂ ਜਣੀਆਂ ਨਾਲ ਇਕੱਲੀ ਮੜੀਕੀ
ਲੱਛਣਾਂ ਤੋਂ।
ਇਹ ਤੁਸੀਂ ਰਹਿਣ ਦੋ, ਕੱਲ ਨੂੰ ਸੁੱਪ ਕਹਿੰਦੇ ਹੁੰਦੇ ਭੋਗ ਦਾ ਦਿਨ ਸੁੱਖ ਸ਼ਾਂਤੀ ਲੰਘਾਓ।
ਜਾਂਦੀ ਆ।
ਕਹਿੰਦੀ ਲੱਛਣਾਂ ਤੋਂ ਤਾਂ ਲੱਗਦੀ ਨੀ।
ਆਂਟੀ, ਇਹਨੂੰ ਐ ਲਾ ਦੋ ਫਿਰ ਤਾਂ ਮੱਚ ਗਈ।
ਆਏ ਕਿਵੇਂ ਮਚਾ
ਨਹੀਂ ਨਹੀਂ, ਮੱਚ ਜੂ।
ਮੱਚ ਜੂਗੀ,
ਪਾਸੇ ਹੋ,
ਨਹੀਂ ਮੈਂ ਤੇਰੇ ਇਹੋ ਜਿਹੀ
ਮੱਚ ਤੇ
ਆਏ ਪਾਸੇ ਹੋ।
ਹੁੰਦੀ ਹੁਣ ਨੂੰ ਤਾਂ ਵੇਚ ਕੇ ਖਾ ਜਾਂਦੇ, ਮੈਨੂੰ ਨੈਣਾਂ ਚ ਕਿਹਨੇ ਰਹਿਣ ਦੇਣਾ ਸੀਗਾ ਭਾਈ।
ਪੰਦਰਾਂ ਜਣੀਆਂ ਨਾਲ ਇਕੱਲੀ ਮੜੀਕੀ ਜਾਂਦੀ ਆ।
ਡੰਡੇ ਨਾਲ ਹੀ ਵਸੀਦਾ
ਆ ਉੱਪਰ ਧਰਨੀਆਂ ਸੀ।
ਬਸ ਕਰ ਬਲਜੀਤ, ਆ ਤਾਂ ਬਸ ਕਰ।
ਨਹੀਂ ਆਂਟੀ, ਵਧੀਆ ਲ-
ਡੰਡੇ ਦੇ ਜ਼ੋਰ ਤੇ ਆਂਟੀ।
ਹੈ ਨਾ।
ਲੱਗੂ।
ਹਾਂ।
ਹੋਰ ਡੰਡੇ ਤੇ ਕਾਹਨੂੰ
ਇਹ ਬੁਝਣੀ ਨਹੀਂ ਅੱਗ।
ਉਹ ਵੀ
ਗਾਹਾਂ ਨੂੰ ਧੱਕੀ ਜਿਹੇ ਪਿੱਛੇ ਨੂੰ ਕਰ
ਨਾ ਬਸ ਆਂਟੀ, ਲੈ ਜਾਓ, ਚੜ ਗਈ। ਇਹ ਦੇਖਿਓ ਤੁਸੀਂ, ਸਾਰੀ ਸਬਜ਼ੀ ਬਣ ਜੂ ਪਰ ਲੱਕੜ ਨਹੀਂ ਮੁੱਕਦੀ।
ਵੇ ਡੰਡੇ ਦੇ ਜ਼ੋਰ ਨਾਲ ਹੀ ਵਸਣਾ ਪੈਂਦਾ ਬਈ।
ਹਾਂ, ਦੇਖ ਲਾ, ਇਹ ਆਇਆ ਹੈ ਵੱਡਾ ਲੱਕੜਹਾਰਾ।
ਉਹ ਤਾਂ ਲਿਆਂਦਾ,
ਲੱਕੜਹਾਰਾ।
ਜੀ ਹੁਣ ਤਾਂ ਬਹੁਤ ਵੱਡੀ ਲਾਤੀ, ਉਹ ਨਹੀਂ ਮੁੱਕਦੀ, ਸਬਜ਼ੀ ਮੁੱਕ ਲਈ ਉਹ ਜੀ।
ਉਹ ਵਿੱਚ ਕਿਵੇਂ ਜਾਊਗੀ ਟੇਢੀ ਹੋ ਕੇ?
ਜਦੋਂ ਉੱਥੇ ਤੱਕ ਮੁੱਕ ਗਈ, ਉਥੋਂ
ਉਹ ਤਾਂ ਲਿਆਂਦਾ ਨੀ ਸਾਬਣ ਧੋਣਾ,
ਅੱਛਾ, ਕੀ ਕਹਿੰਦੇ ਆਸ਼ਾ, ਇਹ ਸਟੀਲ ਦੀ ਸਾਬਣ ਲਈ ਲੱਕੜਹਾਰਾ
ਆਪੇ ਹੀ ਉਹਨੇ ਟੁੱਟ ਜਾਣੀ ਆ।
ਸਾਬਣ ਦਾ ਨਹੀਂ ਲਿਆ ਰਸੋਈ ਚ।
ਲੱਕੜਾਂ ਚੀਰ ਲੈ ਕੇ ਆਇਆ।
ਬਹੁਤ ਔਖੀਆਂ ਭੰਨੀਆਂ।
ਹੁਣ ਇਹਨੂੰ ਧੋਵਾਂਗੇ ਕਿਵੇਂ? ਪਤੀਲਾ ਦੇਖ ਉਧਰ। ਹੁਣ ਹਲਵਾਈ ਆ ਜਾਓ।
ਕੋਈ ਨੀ, ਥੱਲੇ ਤਾਂ ਤੂੰ ਲਿਆ।
ਹੁਣ ਹਲਵਾਈ ਦੇ ਮੂੰਹ ਵਰਗਾ ਬੰਦਾ।
ਨਹੀਂ ਜੀ,
ਸਟੀਲ ਉਹ ਨਾਲ ਸਾਫ਼ ਕਰਨਾ।
ਲਿਆਓ ਧੋ ਤਾਂ ਮੈਂ ਦਿੰਨੀ ਆ।
ਹਲਵਾਈ ਦਾ ਦੇਗੇ ਵਰਗੇ ਮੂੰਹ ਆ।
ਲੈ ਧੋ ਤਾਂ ਮੈਂ ਦਿੰਨੀ ਆ ਆਂਟੀ।
ਹੂੰ ਘੋਟਣਾ ਸਾਰਾ ਕੁਝ ਦੇ ਕੇ ਗਈ। ਅਜੇ ਦੇਖ ਲੈ, ਕਹਿੰਦੇ ਮਾਂ ਕੁਛ
ਗੁੰਡੇ 'ਚ
ਹਲਵਾਈ ਜੀ ਵਧੀਆ
ਕਰ।
ਵੀ ਕੱਲ ਗੁੰਡੇ 'ਚ ਵੀ ਕੱਲ ਚਟਨੀ ਬਣਾਈ ਸੀ, ਉਹ ਵੀ ਬਹੁਤ ਵਧੀਆ ਸੀ ਗੁੰਡਾ।
ਬਣੇ।
ਆ ਤਾਂ ਨਹੀਂ ਹਿੱਲਦਾ ਗਾ। ਆ ਤੂੰ ਮਿੱਠਾ ਨੂੰ ਮਰਵਾ ਦੇ।
ਮੈਂ ਤਾਂ ਕਹਿੰਦੀ ਵਿੱਚ ਥੋੜੀ ਜਿਹੀ ਉਹ ਪਾ ਦੇ, ਸ਼ੱਕਰ ਪਾਉਣੀ ਹੁੰਦੀ ਆ।
ਕੀ ਉੱਪਰਲਾ ਵਿਊ।
ਸਾਧਾਂ ਸੋ ਫਲ ਗਵਾਈ, ਬਿਨ ਗੁਣ ਕਉ ਕਰ ਜਾਉ।
ਉਧਰ ਹੋ ਰਹੀ ਹੈ
ਸਹਜ ਸ਼ਬਦ ਕੋ ਉਪਜੈ, ਬਿਨ ਭਾਖਾਂ ਤਨ ਨਾਹੀ।
ਸਾਰੀ ਤਿਆਰੀ, ਪ੍ਰੈਪਰੇਸ਼ਨ ਕੱਲ ਦੀ। ਬਾਕੀ ਦਾ ਵਲੌਗ ਅਸੀਂ ਤੁਹਾਨੂੰ ਰੁਕ ਕੇ ਸ਼ੂਟ ਕਰਦੇ ਹਾਂ।
ਜਿਨ ਕੈ ਨਾਮ ਨਾਮ ਵਸੈ, ਤੇ ਭਗਤ ਜੋਤ ਕਹਾਹੇ।
ਇਹ ਹੈ ਸ਼ਰਾਰਤੀ ਬੱਚਾ, ਇਹ ਬਹੁਤ ਸ਼ਰਾਰਤੀ ਬੱਚਾ ਹੈ।
ਜਿਨੀ ਨਾਮ ਵਸਾਰਿਆ, ਏਕਤ ਆਈ ਸੰਸਾਰ।
ਅਨੂ ਮੌਸੀ ਇੱਕ ਵਾਰੀ ਹੋਰ ਕਹਿੰਦਾ, ਇੱਕ ਵਾਰੀ ਹੋਰ। ਬਸ ਬਸ ਬਸ, ਓਕੇ ਬਾਏ।
ਆਗੈ ਪਾਸੈ ਸੁਖ ਨਹੀਂ।
ਹੁਣ ਆਪਾਂ ਚੱਲਦੇ ਹਾਂ ਨੀਚੇ, ਪਰ ਹਾਲੇ ਉੱਪਰ ਆ ਰਹੇ ਨੇ।
ਇੱਕ ਪਾਸੇ ਬਤਾਇਆ ਫਿਰ ਧਾਰਨਾ ਤੇ ਮੈਂ ਤਿਨ ਵਾਰੀ ਜਲਤ ਰਹਿ ਦਿਨ ਰਾਤੀ ਪੰਥ ਪਰਮਾਈ।
ਆਪਾਂ ਚੱਲ ਸਕਦੇ ਤੇ ਉੱਤੇ ਸਾਰਿਆਂ ਨੂੰ ਲੰਗਰ ਵਰਤਾਣਾ ਜਾਣਾ। ਹਾਂਜੀ, ਤੇ ਆ ਗਿਆ ਸਾਡਾ ਮੇਨ ਮੈਂਬਰ ਵਲੌਗ ਦਾ।
ਇਕ ਰਹਿ ਉਡਾਮੈ ਸਦਾ ਉਦਾਸੀ, ਸਭ ਨਾਮ ਦੁਆਰੀ।
ਤੇ ਹੁਣ ਜਦ ਇਹ ਖਾਣਾ ਖਾਊਗਾ ਉਦੋਂ ਵੀ ਬਣਾਵਾਂਗੇ, ਕਿਉਂਕਿ ਇਹਨੇ ਮੈਨੂੰ ਸਪੈਸ਼ਲੀ ਮਨਾ ਕੀਤਾ ਸੀ ਵੀ ਜਦੋਂ ਮੈਂ ਖਾਊਂਗਾ ਉਦੋਂ ਮੇਰਾ ਵਲੌਗ ਨਹੀਂ ਬਣਨਾ ਚਾਹੀਦਾ, ਪਰ ਅਸੀਂ ਉਦੋਂ ਸਪੈਸ਼ਲ ਬਣਾਵਾਂਗੇ ਵਲੌਗ।
ਰਾਤੀ ਭੈ ਭਲੇ ਭਗਤ ਚਤੁਰਾਈ।
ਚਲੋ।
ਖੰਦਾ ਕਰ ਕਰ ਬੇਰੁਤਾ ਅੰਤਰ ਭਉ ਲੋਭ ਭਉ ਭੂਤਾ ਜਨਤਾ
ਮੰਮਾ ਵੀ ਨਾਲ ਆ ਰਹੇ ਨੇ।
ਵਲੌਗ ਸ਼ੂਟ ਕਰ ਰਹੀ ਆ।
ਕਿਸੈ ਗੁਣ ਨ ਛੋਟੈ ਗਿਆ ਪਛਤਾਈ।
ਇਹ ਤੇਰੀ ਬੇਇੱਜ਼ਤੀ ਹੋ ਗਈ ਵਲੌਗ ਚ ਐ ਕਰੀਏ ਮੈਂ।
ਸੱਚੈ ਸ਼ਬਦ ਸੱਚੀ ਪਤ ਹੋਈ, ਬਿਨਾ ਕਮਾਵੋ ਗੁਰ ਨਾਮ ਪਾਵੈ
ਆ ਦਰਵਾਜ਼ਾ ਅੰਦਰੋਂ ਬੰਦ ਕਰ, ਖੁੱਲਾ ਜੇ ਖੁੱਲਾ ਕਰ।
ਖੁੱਲਾ ਗਈ, ਖੁੱਲਾ ਜਾ।
ਕੋਈ। ਸਤਿਗੁਰ ਬਿਨ ਸਤਿਗੁਰ ਕੋ ਨਾਉ ਨ ਪਾਈ, ਸਰਵੈ ਸਿਮਰਨ ਮਨਾਈ।
ਲੈ ਕੇ ਆਈ ਮਾਮੀ ਨੂੰ। ਇੱਧਰ ਸਾਡਾ ਕੰਮ ਚੱਲ ਰਿਹਾ,
ਅੰਮ੍ਰਿਤ ਕਾ ਕੋ ਨਾਉ ਮਾਰਹਿ ਅੰਕ ਏਕ ਤੂੰ ਰੀਜਹੁ ਨਾਹੀ ਥਾਉ।
ਪ੍ਰਸ਼ਾਦਾ ਵਗੈਰਾ ਬਣ ਰਿਹਾ।
ਪੰਜ ਦੂਤ ਕਾ ਸੰਘਾਰੈ, ਮਨ ਅੰਦਰ ਸ਼ਬਦ ਵਿਚਾਰੈ, ਅੰਦਰ ਮਾਇਆ ਮੋਹ ਗੁਬਾਰਾ, ਜਿਉ ਸੁਪਨੇ ਸੁਖ ਨ ਹੋਈ।
ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਇੱਧਰ ਹੋ ਰਹੀ ਹੈ ਸੇਵਾ। ਮੈਂ ਵੀ ਪਹਿਲਾਂ ਨਾਲ ਹੀ ਕਰ ਰਹੀ ਸੀ, ਪਰ ਹੁਣ
ਉਹ ਤੁਹਾਨੂੰ ਨਹੀਂ ਰੋਟੀ ਖਾ ਲੈਣੀ ਉਹਨਾਂ ਨੇ।
ਇਕ ਪੰਚਾ ਮਹਾ ਸ਼ਬਦ ਹੈ ਲਾਗੇ, ਸਤਿਗੁਰ ਰਾਜ ਮਿਲੈ ਪਦ ਭਾਗੇ, ਅੰਤਰ ਸਬਦ ਰਵੇ ਰੰਗ ਰਾਤੇ, ਸਹਿਜ ਸਮਾਵੈ ਸੋਈ।
ਵਲੌਗ ਬਣਾਉਣ ਦਾ ਟਾਈਮ ਹੋ ਗਿਆ ਤੇ ਹੁਣ ਇੱਥੇ ਬਣ ਰਿਹਾ ਲੰਗਰ। ਅਸੀਂ ਜ਼ਿਆਦਾ ਇੱਥੇ ਬੋਲ ਨਹੀਂ ਸਕਦੇ ਕਿਉਂਕਿ ਇੱਧਰ ਪਾਠ ਚੱਲ ਰਿਹਾ।
ਗੁਰ ਕੀ ਜਾਤ ਗੁਰੂ ਤੇ ਜਾਪੈ, ਪੂਰਾ ਸੇਵਕ ਸਭ ਜਾਪੈ, ਸਦਾ ਸ਼ਬਦ ਰਵੈ ਘਟ ਅੰਤਰ, ਰਸਨਾ ਰਸ ਤਾ ਕੈ ਸਭ ਸੋਈ।
ਹੁਣ ਲੰਗਰ ਵਰਤਾਇਆ ਜਾ ਰਿਹਾ।
ਸੇਵਾ ਤਿਸ ਪਾਇਆ, ਹਰ ਕੈ ਨਾਮ ਸਮਾਈ।
ਥਾਲ ਲੈ ਕੇ ਆ ਰਹੇ ਉੱਪਰ ਕਿਉਂਕਿ ਉੱਪਰ ਥਾਲ ਘੱਟ ਗਏ ਸੀਗੇ।
ਮੁਕਤ ਨਿਰਾਰੀ ਗੁਰਮੁਖ ਗਿਆਨ ਏਕੋ ਹੈ ਜਾਤਾ, ਅੰਡਨ ਨਾਮ ਰਵਿਜੈ। ਬਿਨ ਪੜੇ ਹਰ ਨਾਮ ਨ ਬੁਝੈ, ਮਾਇਆ ਕਾਰਨ ਪੜ ਪੜ ਲੂਜੈ, ਅੰਤਰ ਮੈਲ ਅਗਿਆਨੀ ਅੰਧਾ, ਕਿਉ ਕਰ ਤੋ ਤਰਕ ਦੀਜੈ।
ਸਾਰੇ ਆ ਚੁੱਕੇ ਨੇ ਤੇ ਕੰਮ ਵੀ ਆਪਣਾ ਖਤਮ ਹੋ ਚੁੱਕਿਆ।
ਵੇਦ ਬਾਦ ਕਰ ਆਖ ਬਖਾਣੈ, ਨਾਨਕ ਲਿਪੀ ਜਗਨ ਸ਼ਬਦ ਪਛਾਣੈ।
ਤੇ ਆ ਯਸ਼ੂ ਪਤਾ ਨਹੀਂ ਕਿੱਧਰ ਗਿਆ।
ਮੁੰਦਾਵਣੀ ਮਹੱਲਾ ਪੰਜਵਾਂ।
ਇਹ ਸੀ ਮੈਂ ਪੂਰੇ ਵਲੌਗ 'ਚ, ਸ਼ਾਇਦ ਮੈਂ ਹੋਵਾਂ ਨਾ ਹੋਵਾਂ, ਤਾਂ ਕਰਕੇ ਮੈਂ ਆਪਣੇ ਆਪ ਨੂੰ ਵੀ ਦਿਖਾ।
ਲਾਗੇ ਅੰਤਰ ਸ਼ਬਦ ਮਸਤਕ ਵਡ ਭਾਗੇ, ਸੱਚੇ ਸ਼ਬਦ ਸਦਾ ਗੁਣ ਗਾਵੈ, ਸ਼ਬਦ ਰਤੇ ਵਿਚਾਰੀ।
ਯਸ਼ੂ ਉਹ ਸੀ। ਤੇ ਡਿਸਕਸ਼ਨ ਹੋ ਰਹੀ ਹੈ ਕੱਲ ਦੇ ਪ੍ਰੋਗਰਾਮ ਬਾਰੇ
ਮਾਇਆ ਮੋਹ ਸਭ ਆਪੇ ਕੀਨਾ, ਗੁਰਮੁਖ ਵਿਰਲੇ ਕਿਨਹੀ ਚੀਨਾ, ਗੁਰਮੁਖ ਹੋਵੈ ਸੁਖਾ ਸੱਚ ਕਮਾਵੈ, ਸਤਿਗੁਰ ਕਰਨੀ ਸਾਰੀ।
ਤੇ ਸਾਰਿਆਂ ਨੇ ਲੰਗਰ ਛਕ ਲਿਆ। ਬਸ ਹੁਣ ਥੋੜੀ ਜਿਹੀ ਸੇਵਾ ਕਰਾ ਕੇ ਮੈਂ ਵੀ ਜਾ ਰਹੀ ਹਾਂ ਨੀਚੇ।
ਕਾਰ ਕਮਾਈ ਜੋ ਮੇਰੀ ਪ੍ਰਭਾਈ, ਹਉਮੈ ਤ੍ਰਿਸ਼ਨਾ ਸਭ ਬੁਝਾਈ, ਗੁਰਮੁਖ ਸਾਧੀ ਅੰਤਰ ਸੀਤਲ, ਹਉਮੈ ਮਾਰ ਨਿਵਾਰੀ।
ਹੁਣ ਥੋੜੀ ਜਿਹੀ ਰਸ਼ ਘਟ ਗਿਆ ਤਾਂ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਯਸ਼ੂ। ਵੇਟ,
ਸੁਰਤ ਲੱਗੇ ਤਿਨ ਸਭ ਕਿਛ ਭਾਵੈ, ਸੱਚੇ ਸ਼ਬਦ ਸੱਚ ਸੁਹਾਵੈ, ਇੱਥੇ ਸੱਚ ਸੇ ਦਰ ਸਾਚੇ, ਨਦਰੀ ਨਦਰ ਸਵਾਰੀ।
ਕੀ ਚੀਜ਼ ਆ ਗਲਾਸ ਤੇਰਾ ਨਹੀਂ ਲਿਆ ਰਹੀ ਹਾਂ। ਹਾਂਜੀ,
ਤੇ ਜਨ ਉਬਰੇ ਹੋਰ ਮਾਇਆ ਮੋਹ ਖੁਆਰੀ ਹੈ।
ਲਓ ਜੀ ਪਾਣੀ। ਵਲੌਗ ਕਾ ਮੇਨ ਮੈਂਬਰ
ਗੁਰਮੁਖ ਸਾਚਾ ਸ਼ਬਦ ਪਛਾਤਾ, ਨਾ ਤਿਸ ਕੋ ਡੰਗ
ਇਹਦਾ ਵੀ ਬਣਾਣਾ ਖਾਂਦੇ ਦਾ।
ਬਣਾਇਆ।
ਨਾ ਤਿਸ ਮਾਤਾ। ਏਕੋ ਏਕ ਰਵਿ ਸਭ ਅੰਤਰ, ਸਭਨਾ ਜੀਆਂ ਕਾ ਆਧਾਰੀ ਹੈ।
ਇਹ ਨਾ ਜ਼ਬਰਦਸਤੀ ਹੁੰਦੀ ਹੋਈ। ਹੁਣ ਜਸ਼ੂ ਪਾਣੀ ਪੀਊਗਾ ਨਹੀਂ।
ਹਉਮੈ ਮੇਰਾ ਦੂਜਾ ਮਾਇਆ, ਕਿਛ ਨਾ ਚੱਲੈ ਤੋਰ ਖਸਮ ਲਿਖ ਪਾਇਆ।
ਲਿਆਉਣੀ ਆ ਮੈਂ ਸਬਜ਼ੀ ਸਬਜ਼ੀ ਕੀ ਮੈਂ ਸਬਜ਼ੀ ਕੀ ਲੈ ਕੇ ਆ ਰਹੀ ਹਾਂ ਹੋਰ।
ਗੁਰ
ਬਲੌਗਰ ਬਣ ਗਈ।
ਹੈਲੋ,
ਜਹ ਦੇਖਾਂ ਤਹ ਏਕੋ ਸੋਈ, ਦੂਜੀ ਦੁਰਮਤ ਸਭ
ਕੈਸੇ ਹੋ ਕੈਸੇ ਹੋ?
ਤੇਰਾ ਵਲੌਗ ਬਣ ਰਿਹਾ ਹੁਣ।
ਕੋਈ। ਏਕ ਸਮੈ ਪ੍ਰਭ ਏਕ ਸਮਾਣਾ, ਆਪਣਾ ਰੰਗ ਸਦ ਰਾਤਾ ਹੈ।
ਕਿਵੇਂ?
ਕਾਇਆ ਕਮਲ ਹੈ ਕੁਮਲਾਣਾ, ਮਨਮੁਖ ਸ਼ਬਦ ਨ ਬੁਝੈ
ਤੇਰਾ ਵਲੌਗ ਬਣ ਰਿਹਾ। ਆਵੇਂ ਕਿਉਂ?
ਕਰਨ ਹੈ।
ਧਿਆਣਾ। ਗੁਰ ਪ੍ਰਸਾਦੀ ਕਾਇਆ ਖੋਜੇ, ਪਾਏ ਜਗ ਜੀਵਨ ਦਾਤਾ ਹੈ।
ਠੀਕ ਆ ਪੁੱਤ, ਤੂੰ ਦੱਸ ਕਿਵੇਂ ਆ ਹੁਣ? ਕਿਵੇਂ ਸਕਿਨ ਠੀਕ ਆ?
ਕੋਟ ਕਹੀ ਕੇ ਪਾਪ ਨਿਵਾਰੇ, ਸਦਾ ਹਰ ਜੀਉ ਰਾਖੈ ਉਰ ਧਾਰੇ।
ਪਰ ਧਿਆਨ ਰੱਖ, ਬਹੁਤ ਜ਼ਿਆਦਾ ਕਮਜ਼ੋਰ ਹੋਇਆ ਪਿਆ ਤੂੰ, ਪਤਲਾ, ਗਰਦਨ ਨਹੀਂ ਦਿਖਣ ਲੱਗੀ ਕੱਲੀ।
ਜੋ ਇੱਛੇ ਸੋਈ ਫਲ ਪਾਏ, ਜੋ ਰੰਗ ਮਜੀਠੈ ਰਾਤਾ ਹੈ।
ਕੱਲ ਤੋਂ ਪੂਰਾ ਧਿਆਨ ਰੱਖਣਾ ਡਾਈਟ ਦਾ, ਆਪਦਾ ਖਾਣ ਪੀਣ ਦਾ।
ਮਨਮੁਖ ਧਿਆਨ ਕਤੇ ਨਾ ਹੋਈ, ਫਿਰ ਫਿਰ ਆਵੈ ਠੌਰ ਨ
ਸਾਰਿਆਂ ਨਾਲ ਕਰਾ ਦੇ ਗੱਲ।
ਗੱਲ ਕਰਾ ਰਹੀ ਆ ਸਾਰਿਆਂ ਨਾਲ।
ਕੋਈ। ਗੁਰਮੁਖ ਧਿਆਨ ਸਦਾ ਸਾਧਾਏ, ਜੁਗ ਜੁਗ ਏਕੋ ਜਾਤਾ ਹੈ।
ਵਲੌਗ 'ਚ ਆ ਗਿਆ, ਸ਼ੂਟ ਹੋ ਗਿਆ। ਵਲੌਗ 'ਚ ਸ਼ੂਟ ਹੋ ਗਿਆ, ਹੁਣ ਤੂੰ ਗਿਆ।
ਮਨਮੁਖ ਕਾਰ ਕਰੇ ਸਭ ਦੁਖ ਗਵੈ ਦੁਖ ਸਵਾਏ, ਅੰਤਰ ਸ਼ਬਦ ਨਾਹੀ ਕਿਉ ਦਰ ਜਾਏ।
ਕੀ ਕਰੀ ਜਾਂਦਾ ਕਰਨ?
ਗੁਰਮੁਖ ਸ਼ਬਦ ਵਸੈ ਮਨ ਆਏ, ਨਾਮੋ ਨਾਮ ਧਿਆਈਐ ਸਦਾ ਸਾਧ, ਇਹੋ ਮਨ ਨਾਮੇ ਰਾਤਾ ਹੈ। ਨਾਮੇ ਰਾਤਾ ਪਾਵਤ ਸਰੀਰਾ, ਬਿਨ ਨਾਵੈ ਡੋਬ ਮੂਏ ਬਿਨ ਨੀਰਾ।
ਖਾਂਦੇ ਨਹੀਂ ਆਂਟੀ।
ਆਵਹਿ ਜਾਵਹਿ ਨਾਮ ਨ ਬੂਝੈ, ਇਕ ਨਾ ਗੁਰਮੁਖ ਸ਼ਬਦ ਪਛਾਤਾ ਹੈ।
ਆ ਦੇਖ ਬਾਹਰਲੀ ਡੈਕੋਰੇਸ਼ਨ, ਸਾਰੀ ਲੜੀਆਂ ਲੱਗੀਆਂ ਨੇ ਤੇ ਨੀਚੇ ਟੈਂਟ ਹੈ, ਨੀਚੇ ਜਾ ਕੇ ਦਿਖਾਉਂ ਬਾਕੀ।
ਪੂਰੈ ਸਤਿਗੁਰ ਬੂਝ ਬੁਝਾਈ, ਬਿਨ ਨਾਵੈ ਮੁਕਤ ਕਿਨੈ ਨਾ ਪਾਈ।
ਉਧਰ ਯਸ਼ੂ ਕੇ ਘਰੇ ਵੀ ਟੈਂਟ ਲੱਗਿਆ, ਉਧਰ ਰੋਟੀ ਪਾਣੀ ਬਣ ਰਹੀ ਹੈ।
ਕਾਇਆ ਮਲ ਭੈ ਹੋਈ, ਬਿਨ ਸ਼ਬਦੈ ਚੂਕੈ ਨਹੀਂ ਫੇਰੀ।
ਹਾਂ, ਸਵੇਰੇ ਸਵੇਰੇ ਸੈੱਟ ਹੋਈ ਆ ਰਿਹਾ।
ਸਾਜ ਸਲਾਹੇ ਸਾਚ ਸਮਾਇਆ ਹੈ, ਜਨ ਗੁਰਮੁਖ ਏਕੋ ਜਾਤਾ ਹੈ।
ਵਲੌਗ ਚ ਆਊਗਾ, ਸੋਚ ਕੇ ਬੋਲੀ।
ਜਿਸਨੋ ਨਦਰ ਕਰੇ ਸੋ ਪਾਏ, ਸਾਚਾ ਸ਼ਬਦ ਵਸੈ ਮਨ ਆਏ।
ਕਿਵੇਂ?
ਨਾਨਕ ਨਾਮ ਰਤੇ ਨਿਰੰਕਾਰੀ, ਦਰ ਸਾਚੈ ਸਾਚ ਪਛਾਤਾ ਹੈ।
ਹਾਂ, ਆਏ
ਮਾਰੂ ਸੋ ਲਹੇ ਮਹੱਲਾ ਤੀਜਾ।
ਇਕੱਠੇ ਕੀਤੇ ਹੋਏ ਨੇ ਬੈੱਡ।
ਆਪੇ ਕਰਤਾ ਸਭ ਜਿਸ ਕਰਨਾ ਜੀ, ਹਰਖ ਸੋਗ ਸਭ ਦੁਖ ਹੈ ਭਾਰਾ।
ਕਿਆ ਦੇਖੋ ਗਾਇਸ, ਭਾਂਡੇ ਮਾਂਜ ਰਹੀ ਹੈ, ਸੌਰੀ, ਸੇਵਾ ਕਰਾ ਰਹੀ ਹੈ, ਐ ਬੋਲਣਾ ਨਹੀਂ ਚਾਹੀਦਾ।
ਗੁਰਮੁਖ ਹੋਵੈ ਸੋ ਸੁਖ ਪਾਏ, ਜਿਨ ਗੁਰਮੁਖ ਨਾਮ ਪਛਾਤਾ ਹੈ।
ਸੋ ਗਾਇਸ, ਸਾਰੇ ਖਾ ਰਹੇ ਨੇ, ਆ ਵਿਚਾਰੀ ਸੇਵਾ ਕਰਾ ਰਹੀ ਹੈ, ਕੰਮ ਤੋਂ ਰੁੱਝੀ ਵੀ ਹੈ ਗਾਇਸ।
ਕਰਤ ਨ ਕੋਈ ਮੇਟਣ ਹਾਰਾ, ਗੁਰ ਕੈ ਸ਼ਬਦ ਮੋਖ ਦੁਆਰਾ।
ਕਰਾਓ ਕਰਾਓ ਕਰਾਓ। ਕਰਨ ਵੀ ਕਿੱਥੇ ਹੈ? ਕਰਨ ਵੀਰਾ
ਪੂਰਬ ਲਿਖਿਆ ਸੋ ਫਲ ਪਾਇਆ,
ਕਰਨ ਨੇ ਫੋਨ ਕੱਟ ਤਾ।
ਨਹੀਂ ਹੈਗਾ, ਉਹ ਗੱਲ ਕਰ ਰਹੇ ਨੇ।
ਜਿਨ ਆਪ ਮਾਰ ਪਛਾਤਾ ਹੈ।
ਇੱਧਰ ਬੱਚੇ ਸੰਭਾਲੇ ਜਾ ਰਹੇ ਨੇ। ਕਿਹਨੇ ਜਵਾਕ ਚੱਕੀ ਫਿਰਦੇ ਹੋ ਵੀਰੇ?
ਮਾਇਆ ਮੋਹ ਹਰ ਸੋ ਚਿਤ ਨ ਲਾਗੈ,
ਕਿਹਨੇ ਜਵਾਕ ਇਹ?
ਤੇ ਮੈਂ ਹਾਂ, ਚੱਲ ਚੱਲੋ ਚੱਲ ਚੱਲੋ ਚੱਲ ਚੱਲੋ।
ਦੁਖ ਕੈ ਭਾਰੇ
ਉਹ ਵੀ ਤੰਗ ਹੋ ਗਿਆ ਇੰਨੀ ਭੈੜੀ ਸ਼ਕਲ ਦੇਖ ਕੇ।
ਮਨਮੁਖ ਭਰਮ ਕੂੜੇ ਭਿਖਾਰੀ, ਅੰਤ ਕਾਲ ਪਛਤਾਤਾ ਹੈ।
ਸਹੀ ਗਾਇਸ, ਕਰਨ ਵੀਰਾ ਪਤਾ ਨਹੀਂ ਕਿੱਥੇ ਆ।
ਹਰ ਕੈ ਭਾਵੈ ਹਰ ਗੁਣ ਗਾਏ,
ਥੋੜਾ ਥੋੜਾ ਜਿਹਾ ਉਹ ਕਰੀਏ। ਸਾਡੀ ਸਬਜ਼ੀ ਖਤਮ ਹੋ ਗਈ ਸੀ, ਅਸੀਂ ਉੱਪਰੋਂ ਉੱਪਰ ਪਾਣ ਆਏ ਆ।
ਜਨ ਲੈ ਪਾਉ ਗੁਰ ਸ਼ਬਦ ਬੁਝਾਏ। ਸਤਿਗੁਰ ਸੇਵਾ ਸੇ ਜਨ ਸਾਚੇ, ਕਾਟੇ ਜਮ ਕਾ ਫਾਹੇ।
ਇਹ ਸਬਜ਼ੀ ਮੁੱਕ ਚੁੱਕੀ ਸੀਗੀ, ਫਿਰ ਅਸੀਂ ਪਵਾਉਣ ਆਏ ਆ।
ਟੱਬ ਭਰ ਕੇ ਬਣਾਈ ਸੀ।
ਭੰਨੈ ਘੜੇ ਸਵਾਰੇ ਸਾਜੇ, ਮਾਇਆ ਮੋਹ ਦੂਜੈ ਜੰਤਰ ਪਾਜੇ। ਮਨ ਮੁਖ ਫਿਰੈ ਸਦਾ ਅੰਧ ਕਮਾਵੈ, ਜਮ ਵਸਾਈ।
ਵੈਸੇ ਸਾਰੇ ਹੀ ਪਾ ਲੈਂਦੇ ਆ ਨਾ। ਹਾਂ, ਸਾਰੇ ਹੀ ਪਾ ਲੈ। ਥੋੜੀ। ਹੁਣ ਆਪਾਂ ਨੀਚੇ ਚੱਲੇ ਗਾਇਸ।
ਜਿਨ ਮਨ ਵਸਿਆ ਤੇ ਜਨ ਸੋਹਏ।
ਸੇਵਾ ਹੋ ਰਹੀ ਹੈ ਸਾਰਿਆਂ ਦੀ ਵਧੀਆ।
ਗੁਰਮੁਖ ਵਿਰਲੀ ਜਾਤਾ ਏ, ਗੁਰਮੁਖ ਅਲਖ ਲਖਾਏ।
ਓ ਭਈਆ, ਸ਼ਕਲ ਦਿਖਾਈ।
ਪੂਰੈ ਸਤਿਗੁਰ ਸੋਝੀ ਪਾਈ, ਏਕੋ ਨਾਮ ਮਨ ਵਸਾਈ।
ਸੋ ਗਾਇਸ, ਪਹਿਲਾਂ ਵੀਰੇ ਨਾਲ ਗੱਲ ਕਰਾਵਾਂਗੇ ਥੋੜੀ ਦੇਰ। ਵੀਰੇ ਦੇ ਵਲੌਗ ਚਲਾਣੀ ਥੋੜੀ।
ਨਾਮ ਕੀਟੈ ਨਾਮ ਧਿਆਈ, ਮਹਿਲ ਪਾਏ ਗੁਣ
ਬੈਟਰੀ ਮੈਂ ਪਾਉਣੀ ਕਿ ਨਾਲੇ ਸਟੋਰੇਜ ਮੈਂ ਪਾਉਣੀ ਹੈ, ਇਹ
ਇਹ
ਗਾਏ।
ਫਾਲਤੂ ਸ਼ੂਟ ਕਰੀ ਜਾਂਦੀਆਂ ਨੇਗੇ।
ਇਹ ਗੁਗਲੂ ਹੈ ਨਾ, ਇਹ ਗੁਗਲੂ, ਇਹ ਇਕੱਲਾ
ਸੇਵਕ ਸੇਵੈ
ਹਟ ਹਟ
ਇਹਦੇ ਕੋਲ ਜਾਂਦਾ ਹੈ, ਸਾਡੇ ਕੋਲ ਨਹੀਂ ਜਾਂਦਾ।
ਮਨ ਹੁਕਮ ਅਪਾਰਾ,
ਹਟ ਕਰ ਦੋ, ਹਟ।
ਲੈ ਫੋਨ ਲੈ ਲੈ, ਰੱਖ ਲੈ ਇਹਦਾ ਫੋਨ।
ਮਨਮੁਖ ਹੁਕਮ ਨ ਜਾਣੈ ਸਾਰਾ।
ਲੋ
ਹੁਕਮ ਸਤਿਗੁਰ ਸੇਵੈ ਸੇਵੈ ਸਾਚੇ, ਜੋ ਮਰ ਜਮੈ ਸਾਚਨ ਦਾਤੇ।
ਚਲਾ ਜਣੇ ਨਾ ਮੈਨੂੰ ਛੱਡ ਕੇ ਨੀਚੇ ਆ ਗਏ ਨੇ, ਪਤਾ ਨਹੀਂ ਕਿੱਧਰ ਗਏ ਨੇ। ਦੇਖੋ, ਉਹ ਬੈਠੇ,
ਅਗੰਮ ਅਗੋਚਰ ਬੇਪਰਵਾਹ, ਸਗਲ ਬਚਨ ਆਕਾਏ।
ਮੈਨੂੰ ਛੱਡ ਕੇ ਨੀਚੇ ਆ ਗਏ, ਦੇਖੀ।
ਆਰੇ ਵਲੌਗ ਬਣਾਉਂਦੀ ਸੀ ਦੀਦੀ।
ਸਤਿਗੁਰ ਪੂਰਾ ਬਾਜ
ਦੀਦੀ,
ਹੈਲੋ ਦੀਦੀ,
ਉਡਾਏ, ਸੱਚਾ ਸ਼ਬਦ ਸਦਾ ਗੁਣ
ਦੀਦੀ ਵਗੈਰਾ ਕਿਵੇਂ ਹੈ?
ਵਲੌਗ ਸ਼ੂਟ ਹੋ ਰਿਹਾ ਹੈ।
ਦੀਦੀ ਸਾਡਾ ਵਲੌਗ ਸ਼ੂਟ ਕਰੀ ਜਾਂਦੀ ਹੈ।
ਸਦਾ ਹਜ਼ੂਰ ਗੁਰਮੁਖ ਜਾਪੈ,
ਕੁਝ ਨਹੀਂ ਆਉਂਦਾ ਦੀਦੀ, ਕਰ ਲੋ।
ਘੰਟੇ ਬਾਅਦ ਪਤਾ ਲੱਗਾ ਦੀਦੀ ਨੂੰ।
ਹਾਈ ਗਾਇਸ, ਰਹਿਮਤ।
ਓ
ਇੱਧਰ ਦੇਖੋ। ਸੋ ਗਾਇਸ, ਤਿਆਰੀ ਤਾਂ ਹੋਣ ਲੱਗ ਗਈ ਹੈ, ਟੈਂਟ ਵਗੈਰਾ ਲੱਗ ਗਏ ਨੇ, ਦੇਖੋ, ਤੁਸੀਂ ਦੇਖ ਸਕਦੇ ਹੋ, ਟੈਂਟ ਫੁੱਲ ਆਫ ਲੱਗ ਚੁੱਕੇ ਹੈ ਤੇ ਇੱਧਰ ਸਾਡੇ ਆਪਣੇ ਹਲਵਾਈ ਬੈਠ ਚੁੱਕੇ ਨੇ। ਚਾਹੁੰਦੇ ਆਪਾਂ। ਦੇਖੋ, ਇੱਧਰ ਮੇਰਾ ਵੀਰਾ ਰਹਿਮਤ ਨਾਲ ਪੰਗੇ ਲੈਂਦਾ ਹੋਇਆ। ਲੜ ਪੋ, ਦੇਖੋ, ਖਾਣ ਪਿੱਛੇ ਲੜ ਰਹੇ ਨੇ। Thank you.
ਕਰਨ ਭੇਜਾਂਗੇ।
ਹੂੰ ਭੁੱਖੇ ਬੰਦੇ।
ਗੁਰ ਭਾਵ ਗੁਰ ਭਾਰਾ ਸੁ ਕਰ ਪਰਗੁਰੂ ਸਵਾਰਾ, ਗੁਰ ਮੋਟਾ ਸੁਰਾਂਗੀ ਰਾਮ ਨਾਮ ਪੁਕਾਰਾ।
ਹਟ। ਸੋ ਗਾਇਸ, ਇੱਧਰ ਦੇਖੋ।
ਪੁੱਤਰ ਪੁੱਤਰ ਜਗ ਜਗ ਪਿਆਰਾ, ਮਾਇਆ ਮੋਹ ਬਸਿਆ ਪਸਾਰਾ।
ਸੋ ਗਾਇਸ, ਇੱਧਰ ਵੀ ਸਾਡੇ ਹਲਵਾਈ ਬੈਠੇ ਨੇ, ਇੱਧਰ ਸਾਰਾ ਕੁਝ ਹੋ ਚੁੱਕਿਆ ਹੈ।
ਗੁਰ ਕੋਏ ਗੁਰਮੁਖ ਸਤ ਵਿਚਾਰਾ।
ਤੋਂ ਪੰਜਾਹ ਪਰਸੈਂਟ ਕੰਮ ਹੋ ਚੁੱਕਿਆ ਹੈ, ਅੱਧਾ ਸਵੇਰ ਤੱਕ ਆਪਾਂ ਨਾ ਰਿਜ਼ਲਟ।
ਗੁਰਮੁਖ
ਓਹੋ, ਜਵਾਬ ਸਾਰਾ ਕੁਝ ਦਿਖਾਇਆ ਹੈ ਮੈਂ ਅੰਦਰੋਂ। ਲੋ, ਗੱਲ ਕਰੋ। ਲਈ ਕੜਾਈ ਰੱਖੀ ਜਾ ਚੁੱਕੀ ਹੈ, ਪਕਵਾਨ ਵਗੈਰਾ ਬਣ ਰਹੇ ਨੇ, ਦੇਖ ਲਓ।
ਦੁਆਰਾ ਤੁਮ ਕਰ ਤੁਮ ਪਾਰਾ ਕਰ ਕਰ
ਤੜਕਾ ਆਉਂਦੇ ਹੁੰਦੇ ਆ ਕੂੜਾ ਚੱਕਣਾ,
ਹਾਂਜੀ
ਵਿਕਰਮ
ਕੂੜਾ ਚੱਕਣ ਆਉਂਦੇ ਹੁੰਦੇ ਆ ਤੜਕੇ।
ਹਾਂਜੀ ਹਾਂਜੀ ਆਂਦੇ ਹੁੰਦੇ ਆ।
ਦਾਤਾ ਕਰਨੀ ਕਾਰ ਕਰਾਏਗਾ।
ਗਾਇਸ, ਦੇਖ ਸਕਦੇ ਹੋ, ਗੋਭੀ, ਆਲੂ, ਪਿਆਜ਼,
ਗੁਰ ਸੰਗ ਭਾਵੈ ਤਿਸੇ ਤੁਝ ਨਾਲ ਸੁਹਾਵੈ।
ਪਹਿਲੀ ਕੜਾਈ ਰੱਖਤੀ ਆਪਣੇ ਗਾਇਸ।
ਨਾਨਕ ਸਭ ਕੋ ਮੰਤੀ ਮਿਲ ਸੱਚ ਸੁਖ ਪਾਏਗਾ। ਮਾਰੀ ਮਨ ਲਖੰਦਾ
ਸੋ ਗਾਇਸ, ਮਸਾਲਾ ਅ, ਤੜਕਾ ਤਿਆਰ ਹੋ ਰਿਹਾ ਹੈ, ਪਿਆਜ਼ ਭੁੱਜ ਰਹੇ ਨੇ।
ਇੱਧਰ ਆ, ਸਾਨੂੰ ਬੈਠਣ ਨਹੀਂ ਦੇ ਰਹੇ, ਖੜੇ ਰਹੋ ਕਹਿੰਦੇ ਬਸ।
ਤੰਗ ਕਰ ਰਹੀ ਹੈ। ਜੇ ਬੈਠੋ ਤਾਂ ਰੋਣ ਲੱਗ ਜਾਂਦੀ ਹੈ। ਹਾਂ, ਸ਼ਾਇਦ। ਦੇਖੋ ਗਾਇਸ, ਪਿਆਜ਼ ਭੁੱਜ ਰਹੇ ਨੇ।
ਚਲੋ ਕਹਿੰਦਾ ਬਸ ਬਸ, ਬਾਏ ਬਾਏ ਗਾਇਸ। ਇਹਦੇ ਮਗਰ ਮਗਰ ਹੀ ਜਾਂਦੇ ਆ ਆਪਾਂ। ਆਪਾਂ ਉਹਨਾਂ ਚਿਰ ਰਹਿਮਤ ਨੂੰ ਸ਼ੂਟ ਕਰਕੇ ਆਏ। ਔਰ ਦੱਸੋ, ਆਹ ਕੁੜੀ ਪਤਾ ਨਹੀਂ ਕੌਣ ਹੈ।
ਬਿਹਾਰੀ ਕਾਫੀ ਜਣੇ ਨੇ ਮੈਨੂੰ ਕਿਹਾ ਵਾ।
ਕਿਹਨੇ ਕਿਹਾ ਹੈ?
ਪਹਿਲਾਂ ਕਿਹੜਾ ਵਲੌਗ ਪਾਇਆ ਸੀ?
ਕਿਹਨੇ ਕਿਹਾ ਹੈ? ਨਾਮ ਦੱਸੋ ਉਸ ਬੰਦੇ ਦਾ।
ਕੋਠੇ ਟਾਪ ਰਹੇ ਹੈ।
ਕੋਠੇ ਟੱਪ ਰਹੇ ਆ।
ਬਣਾ ਲਈ
ਦੇਖੋ, ਇੱਕ ਬੱਚੇ ਨੂੰ ਐਂਟਰਟੇਨਮੈਂਟ ਕਰਨ ਲਈ ਕਿੰਨੇ ਜਣੇ ਲੱਗੇ ਹੋਏ ਨੇ। ਓਏ ਰੋਈ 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 ਰੋ ਰੋ ਰਹਿਮਤ ਰੋ। ਇਹ ਗੁੱਡੇ ਤੋਂ ਸੋਹਣਾ ਸੋਹਣਾ ਆ ਗੁੱਡਾ ਆ। ਕਿਤੇ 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 ਬਚ ਗਿਆ ਮੈਂ ਗਾਇਸ। ਜੱਸੂ ਵੀਰਾ, ਜੱਚੂ ਵੀਰਾ, ਹਨਾ।
ਬਾਈ ਕਰਦੇ ਚਲ ਬਾਈ।
ਚਲੋ ਬਾਏ, ਅਸੀਂ ਉੱਪਰ ਚੱਲੇ ਆ, ਅਸੀਂ ਉੱਪਰ ਚੱਲੇ। ਚੱਲ ਰਹਿਮਤ।
ਆਹ ਪਤਾ ਕੀ ਕਰਦੀ ਹੈ?
ਕਰੀ ਕਰੀ ਕਰੀ, ਫਿਰ ਤੋਂ ਕਰਿਓ। ਉਹ ਅੱਖਾਂ ਤੇ ਨਹੀਂ ਵੱਜ ਰਿਹਾ ਉਹ ਕਿੰਨਾ।
ਅੱਖਾਂ ਤੇ ਮਾਰੇ ਦੇ। ਬਾਈ ਕਰਦੇ, ਬਾਈ ਕਰਦੇ।
ਬਾਏ।
ਅੱਜ ਬਾਈ ਨੇ ਆਏ ਥੇ।
ਹਾਂ, ਆਰਾਮ ਲਿਖਿਆ ਹੋਇਆ ਦੇਖੋ ਦੇਖੋ। ਸੋ ਕਿੰਨੇ ਸੋਹਣੇ ਚਾਂਦੀ ਦੇ, ਇਹਦੀ ਮੰਮੀ ਲੈ ਕੇ ਆਈ ਹੈ। ਚਲੋ ਗਾਇਸ, ਚਲਦੇ ਹਾਂ ਹਮ ਉੱਪਰ ਉੱਪਰ। ਚਲੋ ਗਾਇਸ, ਉੱਪਰ ਚੱਲੀਏ।
ਸੰਤੋਖ ਸਭ ਤਾਹੇ।
ਹੁਣ ਮੈਂ ਜਾ ਰਹੀ ਹਾਂ ਘਰੇ ਤੇ ਹੁਣ ਆਪਾਂ ਡੇ ਥ੍ਰੀ ਦਿਖਾਵਾਂਗੇ, ਠੀਕ ਹੈ?
ਹਉਮੈ ਮੋਹ ਉਪਜੈ ਸੰਸਾਰਾ, ਸਭ ਜਗਤ ਬਿਨਸੈ ਨਾਮ ਵਿਸਾਰਾ, ਬਿਨ ਸਤਿਗੁਰ ਸੇ।
ਚਲੋ, ਡੇ ਥ੍ਰੀ ਦਿਖਾਵਾਂਗੇ ਹੁਣ ਕੱਲ ਨੂੰ। Okay, bye bye.